ਲੋ ਜੀ, ਸਵੇਰ ਦੇ ਰੂਟੀਨ ਵਰਕ ਹੈ ਜਿਹੜੇ ਉਹ ਹੋ ਗਏ ਸਟਾਰਟ। ਡਸਟਿੰਗ ਦਾ ਕੰਮ ਜਿਹੜਾ ਖਤਮ ਕੀਤਾ ਤੇ ਇਧਰੋਂ ਗੁੱਡੂ ਅੱਜ ਲੇਟ ਉੱਠ ਕੇ ਤੇ ਨਹਾ ਕੇ ਹੁਣ ਨਿਕਲਿਆ ਬਾਹਰ। ਤੇ ਹੁਣ ਉਸ ਤੋਂ ਬਾਅਦ ਮੈਂ ਆਪਣੇ ਕੰਮ ਖਤਮ ਕੀਤੇ ਆ। ਖਤਮ ਕਰਨ ਤੋਂ ਬਾਅਦ ਹੁਣ ਬਣਾਵਾਂਗੀ ਮੈਂ ਨਾਸ਼ਤਾ ਇਹਨਾਂ ਵਾਸਤੇ। ਤੇ ਇਹ ਦੇਖੋ, ਕ੍ਰਿਸ਼ ਪਹਿਲਾਂ ਹੀ ਆ ਕੇ ਇੱਥੇ ਖੜਾ ਹੋਇਆ ਵਾ ਕਿ ਮੈਨੂੰ ਪਰਾਂਠੀ ਬਣਾ ਦਿਓ। ਤੇ ਗਗਨ ਜੀ ਜਿਹੜੇ ਨੇ ਉਹ ਵੀ ਬਸ ਆਉਣ ਹੀ ਵਾਲੇ ਨੇ। ਤੇ ਹੁਣ ਅਸੀਂ ਕਰਾਂਗੇ ਨਾਸ਼ਤੇ ਦੀ ਤਿਆਰੀ ਤੇ ਨਾਲ ਨਾਲ ਇਹਨਾਂ ਨੂੰ ਨਾਸ਼ਤਾ ਕਰਾਵਾਂਗੇ ਤੇ ਨਾਲ ਨਾਲ ਕਰਾਂਗੇ, ਕੀ ਕਰਾਂਗੇ ਕ੍ਰਿਸ਼? ਹੱਸਾਂ ਖੇਲਾਂਗੇ, ਹੋਰ ਕੀ ਕਰਾਂਗੇ? ਇੱਕ ਦੂਜੇ ਨੂੰ ਟੌਂਚ ਮਾਰਾਂਗੇ। ਕਿਉਂ?
ਉਹ 'ਚ ਮੈਂ ਸਭ ਤੋਂ ਅੱਗੇ ਹਾਂ।
ਉਹ ਤਾਂ ਮੈਂ ਅੱਗੇ ਆ, ਠੀਕ ਹੈ ਨਾ?
ਠੀਕ ਹੈ।
ਹਾਂ, ਚਲੋ ਮਾਰੋ ਪਾਪਾ ਨੂੰ ਆਵਾਜ਼ ਕੇ ਆਓ ਨਾਸ਼ਤਾ ਕਰੀਏ।
ਐਤਕੀਂ 26 ਜਨਵਰੀ ਤੇ ਤੁਹਾਨੂੰ ਸਨਮਾਨ ਨਾ ਕਰਾ ਦਈਏ ਟੌਂਚਾਂ ਮਾਰਨ ਦੇ ਵਾਲਿਆਂ 'ਚ?
ਜ਼ਰੂਰ ਜ਼ਰੂਰ, ਪਹਿਲੇ ਨੰਬਰ ਤੇ ਸਾਨੂੰ ਬਿਠਾਇਓ ਉੱਥੇ। ਇਹ ਦੇਖ ਲਓ, ਇੱਧਰ ਮੈਨੂੰ ਨਾ ਪਰੌਂਠੀ ਨਹੀਂ ਬਣਾਉਣ ਦਿੰਦਾ ਪਿਆ, ਪੰਗੇ ਕਰਦਾ ਪਿਆ। ਮੈਂ ਪਰੌਂਠੀ ਇੱਥੇ ਸੁੱਟ ਕੇ ਆਪ ਮੰਦਰ ਚੱਲ ਜਾਣਾ। ਆਪੇ ਬਣਾ ਲੋਗੇ? ਚੱਲ ਬਣਾ, ਇਹ ਲੈ ਫੜ, ਇਹਨੂੰ ਬਣਾ ਕੇ ਦਿਖਾ, ਚੱਲ।
ਮੇਰੀ ਰੋਟੀ ਨਾ ਖਰਾਬ ਕਰੀਂ, ਦੌੜ ਜਾ।
ਮੈਨੂੰ ਪਤਾ ਤੂੰ ਅੱਧੀ ਰੋਟੀਆਂ ਤੇ ਮੈਂ ਤਾਂ ਹੀ ਨਹੀਂ ਬਣਾਉਣੀ।
ਤੇ ਪਿੱਛੇ ਹੋ ਜਾ।
ਮੈਂ ਜਾਵਾਂ।
ਪਾਪਾ, ਇਹ ਦੇਖ।
ਨਾ ਕਰ ਮੰਮਾ ਨੂੰ ਤੰਗ।
ਤੈਨੂੰ ਕਰਾਂ? ਆਪਣੇ ਵਾਲੀ ਬਣਾਉਣ ਲੱਗ ਜਾਂਦੀ ਆ।
ਗੁੱਗੂ ਦੀ ਟ੍ਰਾਇੰਗਲ ਦੀ ਪਰੌਂਠੀ ਜਿਹੜੀ ਬਣਨੀ ਹੈ ਨਾ, ਉਹ ਕੁਝ ਹੋਰ ਹੀ ਬਣ ਜਾਣਾ।
ਚੀਨ ਦਾ ਨਕਸ਼ਾ ਬਣ ਜਾਣਾ ਫਿਰ।
ਚੀਨ ਦਾ ਨਕਸ਼ਾ ਬਣਾ ਕੇ ਆਪਾਂ ਤਿਆਰ ਕਰ ਦੇਣਾ। ਕਿਉਂ ਗੁੱਗੂ? ਠੀਕ ਹੈ?
ਗੁੱਗੂ, ਸ਼ੱਕਰਕੰਦੀ ਖਾਣੀ?
ਗੁੱਗੂ ਕੋਲ ਹੈਗੀ ਆ।
ਦੋ ਦੋ ਸ਼ੱਕਰਕੰਦੀਆਂ।
ਤੂੰ ਖਾ। ਬਸ ਵੀ ਕਰ ਦੋ।
ਅੱਜ ਮੈਂ ਇਹੀ ਵੇਖਣਾ ਵੀ ਤੁਹਾਨੂੰ ਹਾਸਾ ਕਿਹੜੀ ਗੱਲ ਦਾ ਆਉਂਦਾ। ਓਏ, ਸ਼ੁਰੂ ਹੋ ਗਏ ਦੇ।
ਕੀਤਾ ਕੀ? ਕੀਤਾ ਕੀ ਪਾਪਾ ਨੇ?
ਲੈ ਜਾਓ ਪਾਗਲਖਾਨੇ ਇਹਨਾਂ ਨੂੰ ਸਾਰੇ।
ਸਰ, ਸਾਨੂੰ ਉਹਦਾ ਐਡਰੈਸ ਦਿਓ ਪਾਗਲਖਾਨੇ ਦਾ, ਅਸੀਂ ਆਪੇ ਚੱਲ ਜਾਂਦੇ ਆਂ। ਫਿਰ ਅਸੀਂ ਉੱਥੇ ਬਹਿ ਕੇ ਵਲੌਗ ਬਣਾਇਆ ਕਰਾਂਗੇ। ਕੋਈ ਕਰਨ ਡਿਆ ਹੋਇਆ ਕਰੇਗਾ।
ਇਹ ਟ੍ਰਾਇੰਗਲ ਕਿੱਥੇ ਆ? ਇਹਦੀਆਂ ਦੋ ਨੁੱਕਰਾਂ ਕਿੱਧਰ ਨੂੰ ਗਈਆਂ?
ਦੋ ਨੁੱਕਰਾਂ ਨਹੀਂ। ਲਿਆਓ, ਹੁਣ ਇਹਦੇ ਨਾਲ ਸਪੂਨ ਨਾਲ ਕਰ ਦਿੰਦੇ ਆਂ।
ਮਿਸਤਰੀ ਆਇਆ।
ਹੋ ਗਿਆ?
ਰੋਟੀ ਵਾਲਾ ਮਿਸਤਰੀ ਆਇਆ ਵਾ।
ਇਧਰੋਂ ਵੀ ਥੋੜੀ ਕਰ ਦਈਏ।
ਰਹਿਣ ਦੋ, ਮੈਨੂੰ ਰੋਟੀ ਜਿੱਦਾਂ।
ਕ੍ਰਿਸ਼ ਨੂੰ ਕਹਿੰਦੀ ਸੀ ਵੀ ਕੰਮ ਤੁਹਾਡੇ ਜਿਹੜੇ ਮਿਸਤਰੀਆਂ ਵਾਲੇ ਤੇ ਕੰਮ ਤੇ ਆਪਣੇ ਵੀ ਮਿਸਤਰੀਆਂ ਵਾਲੇ ਹੀ ਆ।
ਦੇਖੋ ਜੀ, ਇਹਨਾਂ ਦਾ ਲੱਕ ਅੜ ਗਿਆ ਹੋਇਆ, 3 ਦਿਨ ਤੋਂ ਡਾਂਸ ਹੋ ਰਿਹਾ ਸੀ ਲਗਾਤਾਰ, ਤੇ ਅੱਜ ਲੱਕ ਤੇ ਤੇਲ ਲਗਾ ਕੇ ਤੇ ਲੰਮੇ ਪਏ ਹੋਏ ਧੁੱਪੇ।
ਧੁੱਪ ਚਲ ਗਈ ਆ ਹੁਣ।
ਧੁੱਪ ਚਲ ਗਈ, ਉਹ ਅੱਗੇ ਧੁੱਪ ਹੈਗੀ, ਉਧਰ ਚਲੋ, ਲੈ ਜਾਓ ਗੱਦਾ ਖਿੱਚ ਕੇ ਆਪਣਾ।
ਤੂੰ ਤੇ ਅੱਗੇ ਕਹਿੰਦੀ ਵੀ ਇਹ ਕਾਲਾ ਹੋ ਜੇ ਹੋਰ।
ਹੋਰ ਕਿੰਨੇ ਕੁ ਹੋਣਾ।
ਲੋ ਜੀ, ਅੱਜ ਸ਼ਾਮ ਦਾ ਥੋੜਾ ਸਾਡਾ ਫ੍ਰੀ ਟਾਈਮ ਮਿਲ ਗਿਆ ਸਾਨੂੰ ਤੇ ਅਸੀਂ ਸੋਚ ਰਹੇ ਸੀਗੇ ਕਿ ਚਲੋ ਆਪਣੀ ਮੈਂ ਸਿਸਟਰ ਕੋ ਹੋ ਕੇ ਆਨੀ ਆ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀਗਾ ਸਾਨੂੰ ਉੱਧਰ ਗਏ ਤੇ ਉਹਦਾ ਵੀ ਫੋਨ ਆ ਰਿਹਾ ਸੀਗਾ ਕਿ ਤੁਸੀਂ ਆਏ ਨਹੀਂ ਕਿੰਨੀ ਦੇਰ ਤੋਂ। ਤੇ ਅੱਜ ਅਸੀਂ ਜਾ ਰਹੇ ਹਾਂ ਉਹਨਾਂ ਦੇ ਕੋਲ ਤੇ ਹਜੇ ਗੁੱਡੂ ਨੂੰ ਟਿਊਸ਼ਨ ਤੋਂ ਲੈਣਾ, ਟਿਊਸ਼ਨ ਤੋਂ ਲੈ ਕੇ ਫਿਰ ਨਿਕਲਾਂਗੇ।
ਉਹ ਆਪਣੀ ਹਾਜ਼ਰੀ ਲਵਾ ਗਏ ਸੀਗੇ ਦੀਵਾਲੀ ਤੇ।
ਹਾਂ।
ਤੇ ਭਾਜੀ ਹੁਣਾਂ ਨੂੰ ਛੁੱਟੀ ਥੋੜੀ ਸੀਗੀ ਤੇ ਫਿਰ ਉਹ ਚਲੇ ਗਏ ਵਾਪਸ। ਤੇ ਉਦੋਂ ਵੀ ਉਹ ਇਨਵਾਈਟ ਕਰਕੇ ਗਏ ਸੀ, ਪਰ ਸਾਡੇ ਕੋਲੋਂ ਟਾਈਮ ਨਹੀਂ ਲੱਗਿਆ। ਤੇ ਅੱਜ ਅਸੀਂ ਪ੍ਰੋਗਰਾਮ ਬਣਾਇਆ ਤੇ ਹੁਣ ਜਾ ਰਹੇ ਉਧਰ ਨੂੰ ਹੀ।
ਮਿਲਦੇ ਆ ਤੁਹਾਨੂੰ ਉੱਥੇ ਜਾ ਕੇ।
ਲਓ ਜੀ, ਗੁੱਗੂ ਵੀ ਆ ਗਈ ਆ।
ਬੰਬੀ ਆ ਜਾ ਗੁੱਗੂ।
ਅਸੀਂ ਸਾਰੇ ਤਿਆਰ ਆ। ਗੁੱਗੂ ਤਿਆਰ ਆ?
ਉਹ ਆਲਰੇਡੀ ਤਿਆਰ ਨੇ।
ਕੋਈ ਗੱਲ ਨਹੀਂ ਆ, ਠੀਕ ਹੈ। ਅਸੀਂ ਫਿਰ ਆ ਗਏ ਇੱਧਰ ਨੂੰ, ਆਈ ਨਾ ਫਿਰ ਤੂੰ ਘਰ ਜਾਏਂਗੀ। ਇੱਥੇ ਬਣਾ ਲਾ।
ਟ੍ਰੇਨ ਸਾਡਾ ਵੇਟ ਕਰਦੀ ਪਈ ਵੀ ਇਹ ਆਣ ਤੇ ਮੈਂ ਜਾਵਾਂ।
ਹੂੰ।
ਅਸੀਂ ਆਏ ਤੇ ਨਾਲ ਹੀ ਵੇਖ ਲਓ ਟ੍ਰੇਨ ਵੀ ਆ ਗਈ।
ਵੀਆਈਪੀ ਆ ਨਾ ਤੁਸੀਂ, ਵੀਆਈਪੀ ਹੋ ਨਾ ਤੁਸੀਂ?
ਹੈਗੀ ਆ।
ਹਾਂ, ਉਹਦੇ ਕਰਕੇ ਨਾ ਤੁਹਾਡੀ ਵੇਟ ਹੋ ਰਹੀ ਸੀ।
ਕਿਉਂ ਪਾਪਾ ਜੀ?
ਹਾਂ।
ਹੈ ਨਾ ਵੀਆਈਪੀ ਆਪਾਂ?
ਭਾਰਤੀ ਰੇਲ।
ਲੋ ਜੀ, ਫਾਟਕ ਖੁੱਲਣ ਤੋਂ ਬਾਅਦ ਦੇਖੋ ਜਿਹੜੀ ਟ੍ਰੈਫਿਕ ਸੀਗੀ ਕਿਸ ਤਰ੍ਹਾਂ ਨਿਕਲ ਰਹੇ ਆ। ਸਾਰਿਆਂ ਨੂੰ ਇਹ ਕਿ ਮੈਂ ਪਹਿਲਾਂ ਨਿਕਲ ਜਾਂ ਤੇ ਜਾਣਾ ਤੇ ਪਰ ਲਾਈਨ ਵਾਈਜ਼ ਹੀ ਪੈਣਾ ਵਾ, ਜਿੰਨਾ ਮਰਜ਼ੀ ਅੱਗੇ ਅੱਗੇ ਨਿਕਲੋ।
ਪਰ ਇਹ ਹੈ ਕਿ ਆਪਾਂ ਦਾ ਟਾਈਮਿੰਗ ਉਸੇ ਅਕੋਰਡਿੰਗ ਹੋਈ ਕਿ ਸਾਨੂੰ ਜ਼ਿਆਦਾ ਵੇਟ ਨਹੀਂ ਕਰਨੀ ਪਈ।
ਨਾ ਪਿਆ ਸਾਨੂੰ, 5 ਮਿੰਟ ਬਾਅਦ ਹੀ ਖੁੱਲ ਗਿਆ ਫਾਟਕ।
ਪਾਪਾ ਜੀ, ਅੱਜ ਨਹੀਂ ਉਹ ਵਾਲਾ ਮੋੜ ਲਾਉਣਾ?
ਫਲਾਈਂਗ ਮੋਡ।
ਲਾ ਦੋ।
ਨਾ।
ਆਹ ਵੇਖੋ ਜੀ, ਲਾਈਨ ਕਿੱਥੇ ਤੱਕ ਲੱਗੀ ਪਈ ਆ।
ਸਾਨੂੰ ਥੋੜੀ ਥੋੜੀ ਅੱਜ ਥਕਾਵਟ ਵੀ ਹੋਈ ਪਈ ਆ, ਪਰ ਫਿਰ ਵੀ ਜਿਹੜਾ ਕਰ ਹੀ ਲਿਆ ਕਿ ਅਸੀਂ ਜਾਣਾ ਵੈ ਤੇ ਪਰ ਥਕਾਵਟ ਕਰਕੇ ਨਾ ਥੋੜਾ ਹੋਰ ਤਰ੍ਹਾਂ ਵੀ ਲੱਗਦਾ ਪਿਆ ਨਾ ਕ੍ਰਿਸ਼, ਲੱਗਦਾ ਪਿਆ ਨਾ?
ਬੜੀ ਹਿੰਮਤ, ਬੜੀ ਹਿੰਮਤ ਕਰਕੇ
ਨਿਕਲੇ ਆ। ਪਰ ਅੱਜ ਇਹ ਸੀਗਾ ਕਿ ਥੋੜਾ ਅੱਜ ਸ਼ਾਮ ਨੂੰ ਥੋੜਾ ਜਲਦੀ ਰੈਸਟ ਕਰਾਂਗੇ ਤੇ ਥੋੜੀ ਜਿਹੜੀ ਥਕਾਵਟ ਹੈ ਦੂਰ ਹੋਏਗੀ। ਬਟ ਇਦਾਂ ਦਾ ਕੁਝ ਨਹੀਂ ਲੱਗਦਾ ਪਿਆ, ਲੱਗਦਾ ਰਾਤੀ ਵੀ ਉਧਰੋਂ ਲੇਟ ਹੋ ਜਾਵਾਂਗੇ।
ਮੈਨੂੰ ਤੇ ਬਸ ਰਾਤੀ ਲੱਗਣ ਦਿਆ ਸੀ।
ਹਾਂ, ਹੁਣ ਠੀਕ ਹੈ।
ਹਾਂ, ਰਾਤੀ ਰਾਤੀ ਉਲਟੀਆਂ ਵੀ ਮਾਰੀਆਂ, ਰਾਤੀ ਗੈਸ ਹੋ ਗਈ।
ਹਾਂ,
ਉਦੋਂ ਫਿਰ ਜਿਹੜਾ ਮੈਂ ਆਪਣਾ ਗਾਣਾ ਬਣਾਇਆ, ਉਹ ਬੋਲਾਂ, ਗੈਸਾਂ ਵਾਲਾ?
ਬੋਲ ਦੋ, ਵਾਇਰਲ ਬਣਾ ਦੇ।
ਵਾਇਰਲ ਤੇ ਹੋਣਾ ਹੀ ਹੈ ਮੇਰਾ ਗਾਣਾ। ਹੋਰ ਵਧਾ ਲਓ ਥੋੜ੍ਹੀ। ਹਾਂ।
ਲੋ ਜੀ, ਇੱਥੇ ਮੰਮਾ ਲੈਂਦੇ ਪਏ ਆ ਫਰੂਟ। ਫਰੂਟ ਅਜੇ ਇਹਨਾਂ ਨੂੰ ਕੋਈ ਪਸੰਦ ਨਹੀਂ ਆਇਆ ਤੇ ਵੇਖੋ ਕੀ ਲੈ ਕੇ ਆਂਦੇ ਆ ਹੁਣ।
ਇਹ ਸਾਡੇ ਨੇ ਭਾਜੀ।
ਹਾਂ। ਹੁਣ ਇੱਕ ਮੈਨੂੰ ਇੱਕ ਆਈਡੀ ਤੋਂ ਪਤਾ ਨਹੀਂ ਕਿੰਨੇ ਕੁ ਲਾਈਕ ਹੋ ਗਏ ਤੇ ਮੈਂ ਵੇਖਣ ਡਿਆ, ਮੈਂ ਕਿਹਾ ਸਕੈਮ ਕਿਹੜਾ ਆ ਗਿਆ।
ਇੱਧਰ ਮਾਸੀ ਧੋਂਦੇ ਪਏ ਆ ਭਾਂਡੇ। ਮਾਸੀ, ਕਿੰਨੇ ਭਾਂਡੇ ਰਹਿ ਗਏ ਹੋਰ?
ਬਸ ਥੋੜੇ ਜਿਹੇ ਰਹਿ ਗਏ ਆ।
ਆ ਜਾਓ ਫਿਰ।
ਚਲੋ, ਆ ਜਾਓ।
ਦੁਪਹਿਰਾਂ ਹੀ ਫੋਨ ਕੀਤਾ ਸੀ, ਦੁਪਹਿਰਾਂ ਦੀ ਮਾਸੀ ਬਸ ਚੱਲ ਸੋ ਚੱਲ, ਮਾਸੀ ਨੂੰ ਚਾਅ ਬੜਾ ਸੀਗਾ। ਮਾਸੀ ਨੇ ਸਾਨੂੰ ਖਵਾ ਲਿਆ, ਕੀ ਹੈ? ਹਾਂ, ਦਾਲ, ਚੌਲ, ਅੰਬ ਦਾ ਅਚਾਰ, ਸੈਲਡ ਚ ਸੀਗਾ ਖੀਰਾ, ਦਹੀਂ ਪਕੌੜੀਆਂ ਵਾਲਾ। ਬੋਲੀ ਜਾਓ ਜੋ ਮਰਜ਼ੀ।
ਲਓ ਜੀ, ਹੁਣ ਅਸੀਂ ਚੱਲਦੇ ਆਂ ਘਰ ਵਾਪਸੀ ਤੇ ਮਾਸੀ ਹੁਣੀ ਆਏ ਸੀਗੇ ਸਾਨੂੰ ਛੱਡਣ ਬਾਹਰ ਤੱਕ।
ਹੁਣ ਅਸੀਂ ਆ ਗਏ ਆ ਆਪਣੀ ਸਿਸਟਰ ਕੋਲੋਂ ਹੋ ਕੇ ਤੇ ਖਾਣਾ ਖੂਣਾ ਅਸੀਂ ਉੱਥੇ ਖਾਏ ਤੇ ਹੁਣ ਆਣ ਕੇ ਕੀਤਾ ਆਪਣਾ ਚੇਂਜ ਤੇ ਹੁਣ ਕਰਾਂਗੇ ਰੈਸਟ, ਕਿਉਂਕਿ ਬੱਚਿਆਂ ਦਾ ਵੀ ਸਵੇਰੇ ਸਕੂਲ ਹੈ। ਤੇ ਮਿਲਦੇ ਆ ਤੁਹਾਨੂੰ ਸਵੇਰੇ ਨੈਕਸਟ ਵਲੌਗ ਦੇ ਨਾਲ। ਸਵੇਰ ਤੱਕ ਲਈ ਗੁੱਡ ਨਾਈਟ।